ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਹੋ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਰੋਜ਼-ਰੋਜ਼ ਵੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, Google Pay, PhonePe ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸੂਟਾਂ ਦੀ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ, ਸਿਰਫ ਸਾਢੇ ਅੱਠ ਸੌ ਦੀ ਰੇਂਜ ਦੇ ਸੂਟ ਹੋਣਗੇ। ਬਹੁਤ ਪਿਆਰੇ ਪਿਆਰੇ ਸੂਟ ਨੇ, ਠੀਕ ਹੈ। ਤੇ ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿੰਨੀ ਆ ਕਿ ਵੀਡੀਓ ਸਾਡੀ ਦਿਨ 'ਚ ਦੋ ਵਾਰੀ ਆਉਂਦੀ ਹੈ, ਸੱਤ ਵਜੇ, ਰਾਤ ਅੱਠ ਵਜੇ। ਜ਼ਰੂਰ ਦੇਖਿਆ ਕਰੋ। ਹਮੇਸ਼ਾ ਤੁਹਾਡੇ ਵਾਸਤੇ ਕੁਛ ਨਾ ਕੁਛ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਚੰਗਾ ਤੇ ਨਵਾਂ, ਠੀਕ ਹੈ। ਇਹ ਨਹੀਂ ਹੁੰਦਾ ਸਾਨੂੰ ਕਿ ਬਿਲਕੁਲ ਚੀਪ ਪ੍ਰਾਈਸ ਦੇ ਵਿੱਚ ਚੀਪ ਹੀ ਕੁਆਲਿਟੀ ਦਈਏ। ਸਾਨੂੰ ਹੁੰਦਾ ਚੀਪ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਇੱਕ ਬੈਸਟ ਚੀਜ਼ ਲੈ ਕੇ ਆਈਏ, ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਤੇ ਰੇਟ ਵੀ ਸਭ ਨੂੰ ਪਸੰਦ ਆਣ, ਠੀਕ ਹੈ। ਤੇ ਫਿਲਹਾਲ ਕੋਟੀਆਂ ਦੀ ਵੀਡੀਓ ਦੀ ਕਾਫੀ ਬੱਲੇ ਬੱਲੇ ਆ। ਕੋਟੀਆਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਕੋਟੀਆਂ ਦੀ ਵੀਡੀਓ ਨੂੰ, ਤੇ ਕੋਟੀਆਂ ਦੀ ਬਹੁਤ ਸਾਰੀ ਕਲੈਕਸ਼ਨ ਆਪਣੇ ਕੋਲ ਹੈਗੀ ਆ। ਤੁਸੀਂ ਉਹਨਾਂ ਨੂੰ ਦੇਖੋ ਤੇ ਖਰੀਦੋ ਤੇ ਆਪਣੇ ਪਿਆਰੇ ਪਿਆਰੇ ਰਿਵਿਊ ਸਾਡੇ ਨਾਲ ਜਰੂਰ ਸ਼ੇਅਰ ਕਰੋ। ਤੇ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਸੀ ਮੈਂ, ਜਦੋਂ ਵੀ ਤੁਹਾਡੀ ਪੇਮੈਂਟ ਆ ਜਾਂਦੀ ਹੈ, ਠੀਕ ਹੈ, ਪਹਿਲੀ ਗੱਲ ਤੇ ਤੁਸੀਂ ਬਹੁਤ ਟਰਸਟ ਕਰ ਰਹੇ ਹੋ, ਉਹਦੇ ਵਾਸਤੇ thank you. ਜਦੋਂ ਵੀ ਤੁਹਾਡੀ ਪੇਮੈਂਟ ਆ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡਾ ਪਾਰਸਲ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਗਲੇ ਦਿਨ ਹੀ ਤੁਹਾਡਾ ਪਾਰਸਲ ਆਪਾਂ ਕੱਢ ਦਈਏ, ਹਨਾ। ਜਦੋਂ ਆਪਾਂ ਪਾਰਸਲ ਭੇਜ ਦਿੰਦੇ ਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਤਿੰਨ ਦਿਨ ਦੇ ਵਿੱਚ ਪਾਰਸਲ ਪਹੁੰਚ ਜਾਂਦਾ ਹੈ। ਅਦਰ ਸਟੇਟਾਂ ਦੇ ਵਿੱਚ ਹਫਤਾ ਲੱਗ ਜਾਂਦਾ ਹੈ ਨਾ, ਪੰਜ ਦਿਨ, ਹਫਤਾ, ਦਸ ਦਿਨ, ਇੱਥੋਂ ਤੱਕ ਲੱਗ ਜਾਂਦਾ ਹੈ। ਪਰ ਇਹ ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਗਾਰੰਟੀ ਦਿੰਨੀ ਆ ਕਿ ਪਾਰਸਲ ਨੂੰ ਚਾਹੇ ਦੋ ਦਿਨ ਲੱਗਣ, ਪਾਰਸਲ ਨੂੰ ਚਾਹੇ ਪੰਜ ਦਿਨ ਲੱਗਣ, ਚਾਹੇ ਦਸ ਦਿਨ ਲੱਗਣ, ਜਿੰਨਾ ਚਿਰ ਤੱਕ ਪਾਰਸਲ ਪਹੁੰਚਦਾ ਨਹੀਂ ਹੈ, ਓਨਾ ਚਿਰ ਤੱਕ ਗਾਰੰਟੀ ਸਾਡੀ ਹੈ, ਠੀਕ ਹੈ ਜੀ। ਪਰ ਇਹਦੇ ਵਾਸਤੇ ਗਾਰੰਟੀ ਅਸੀਂ ਉਹਨਾਂ ਨੂੰ ਹੀ ਦੇ ਸਕਦੇ ਜਿਨ੍ਹਾਂ ਦੇ ਕੋਈ ਐਡਰੈਸ ਵਿੱਚ ਪ੍ਰੋਬਲਮ ਨਹੀਂ ਆ, ਠੀਕ ਹੈ। ਐਡਰੈਸ ਆਪਣਾ ਪ੍ਰੋਪਰ ਦੇਣਾ ਹੈ, ਆਪਣਾ ਫੋਨ ਨੰਬਰ ਪ੍ਰੋਪਰ ਦੇਣਾ ਹੈ ਜਿਹੜਾ ਬਿਨਾਂ WhatsApp ਤੋਂ ਡਾਇਰੈਕਟ ਲੱਗਦਾ ਹੈ, ਠੀਕ ਹੈ। ਫਿਰ ਤੁਹਾਡਾ ਪਾਰਸਲ ਜ਼ਰੂਰ ਪਹੁੰਚੇਗਾ ਹੀ ਪਹੁੰਚੇਗਾ। ਅਗਰ ਬਾਈ ਚਾਂਸ ਤੁਹਾਡਾ ਪਾਰਸਲ ਕਿਸੇ ਵੇਲੇ ਕਿਤੇ ਕਿਸੇ ਕਾਰਨ ਨਹੀਂ ਪਹੁੰਚਦਾ, ਤੇ ਉਹ ਵੀ ਜ਼ਿੰਮੇਵਾਰੀ ਸਾਡੀ ਆ, ਠੀਕ ਹੈ। ਬਲਕਿ ਮਤਲਬ ਪੂਰੀ ਸ਼ੋਰਿਟੀ ਮੈਂ ਤੁਹਾਨੂੰ ਦੇ ਰਹੀ ਹਾਂ, ਜਿੰਨਾ ਚਿਰ ਤੱਕ ਪਾਰਸਲ ਨਹੀਂ ਪਹੁੰਚਦਾ, ਓਨਾ ਚਿਰ ਤੱਕ ਜ਼ਿੰਮੇਵਾਰੀ ਸਾਡੀ ਹੈ। ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਦੋਂ ਵੀ ਕਿਸੇ ਦਾ ਪਾਰਸਲ ਨਹੀਂ ਪਹੁੰਚਦਾ, ਅਸੀਂ ਉਹਨੂੰ ਟਰੈਕ ਕਰਦੇ ਹਾਂ, ਪਰ ਦੋ ਤਿੰਨ ਦਿਨ, ਚਾਰ ਦਿਨ, ਹਫਤਾ, ਤੁਸੀਂ ਮਤਲਬ ਜਿੰਨਾ ਦਾ ਹਫਤਾ ਲੱਗਣਾ ਉਹ ਉਹ ਚਾਰ ਪੰਜ ਦਿਨ ਵੇਟ ਕਰਿਆ ਕਰਨ, ਜਿਨ੍ਹਾਂ ਦੇ ਦੋ ਤਿੰਨ ਦਿਨ ਲੱਗਣੇ ਉਹ ਦੋ ਤਿੰਨ ਦਿਨ ਵੇਟ ਕਰਿਆ ਕਰਨ। ਫਿਰ ਉਸ ਤੋਂ ਬਾਅਦ ਤੁਸੀਂ ਦੱਸਣਾ ਕਿ ਹਾਂ, ਸਾਡਾ ਪਾਰਸਲ ਅੱਜ ਚਾਰ ਦਿਨ ਹੋ ਗਏ ਨਹੀਂ ਪਹੁੰਚਿਆ। ਫਿਰ ਅਸੀਂ ਉਹਦੇ ਬਾਰੇ ਉਹ ਟਰੈਕਿੰਗ ਕਰਕੇ ਤੁਹਾਨੂੰ ਦੱਸਾਂਗੇ। ਅਸੀਂ ਜਿੱਥੇ ਜ਼ਰੂਰਤ ਹੁੰਦੀ ਉੱਥੇ ਕੰਪਲੇਂਟ ਵੀ ਪਾਈ ਦੀ ਹੈ। ਜੋ ਵੀ ਸਾਡੇ ਕੋਲ ਹੁੰਦਾ ਹੈ ਉਹ ਅਸੀਂ ਜ਼ਰੂਰ ਕਰਦੇ ਹਾਂ, ਠੀਕ ਹੈ। ਇਸ ਕਰਕੇ ਤੁਸੀਂ ਘਬਰਾਇਆ ਨਾ ਕਰੋ ਕਿ ਹਾਏ ਦੀਦੀ, ਦੋ ਦਿਨ ਹੋ ਗਏ ਪਾਰਸਲ ਨਹੀਂ ਪਹੁੰਚਿਆ, ਤਿੰਨ ਦਿਨ ਹੋ ਗਏ ਪਾਰਸਲ ਨਹੀਂ ਪਹੁੰਚਿਆ। ਪਾਰਸਲ ਜ਼ਰੂਰ ਪਹੁੰਚੇਗਾ। ਅਗਰ ਤੁਹਾਨੂੰ ਲੱਗਦਾ ਕਿ ਟਾਈਮ ਜ਼ਿਆਦਾ ਹੋ ਗਿਆ, ਤਿੰਨ ਦਿਨ ਚ ਪਹੁੰਚ ਜਾਣਾ ਚਾਹੀਦਾ ਸੀ, ਪੰਜ ਦਿਨ ਹੋ ਗਏ ਆ, ਚਾਰ ਦਿਨ ਹੋ ਗਏ ਆ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਘਬਰਾਉਣਾ ਨਹੀਂ ਹੈ, ਜ਼ਿੰਮੇਵਾਰੀ ਸਾਡੀ ਹੈ ਜਿੰਨਾ ਚਿਰ ਤੱਕ ਪਾਰਸਲ ਤੁਹਾਡੇ ਘਰ ਨਹੀਂ ਪਹੁੰਚਦਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਆ, ਠੀਕ ਹੈ ਜੀ। ਸਾਡੀ ਪੈਰਵਾਈ ਹਮੇਸ਼ਾ ਰਹਿੰਦੀ ਹੈ, ਠੀਕ ਹੈ।
ਲਓ ਜੀ, ਸੂਟ ਲੈ ਕੇ ਆਏ ਤੁਹਾਡੇ ਵਾਸਤੇ ਸਸਤੇ ਤੇ ਸੋਹਣੇ। ਕੁੜੀਆਂ ਤੇ ਖੁਸ਼ ਹੋ ਜਾਣਗੀਆਂ, ਬਾਕੀ ਜਿਨ੍ਹਾਂ ਨੂੰ ਪਸੰਦ ਹੈ। ਜਿਸ ਤਰ੍ਹਾਂ ਟਾਈ ਐਂਡ ਡਾਈ ਦਾ ਆਪਾਂ ਬਹੁਤ ਮਹਿੰਗੇ ਮਹਿੰਗੇ ਔਰਗੈਂਜ਼ਾ ਚ ਵੀ ਵੇਚੇ ਹੋਏ ਆ, ਹਨਾ, ਪੰਦਰਾਂ ਸੌ, ਸੋਲਾਂ ਸੌ, ਦੋ ਹਜ਼ਾਰ, ਇੱਕੀ ਸੌ ਦੀ ਰੇਂਜ ਚ ਵੀ ਵੇਚੇ ਹੋਏ। ਹੁਣ ਇਹ ਉਸੇ ਤਰ੍ਹਾਂ ਦਾ ਹੀ ਆ ਗਿਆ, ਡਿਜ਼ਾਈਨ ਆ ਗਿਆ ਤੇ ਉਸੇ ਤਰ੍ਹਾਂ ਦਾ ਹੀ ਸੂਟ ਆ ਗਿਆ, ਪਰ ਇਹ ਮਿਲੇਗਾ ਜੀ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਅੱਠ ਸੌ ਚ ਔਰ ਜੌਰਜੱਟ ਦੇ ਉੱਪਰ। ਤੁਸੀਂ ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ ਔਰ ਵਰਕ ਚੈੱਕ ਕਰੋ, ਇਹਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੇਗਾ, ਠੀਕ ਹੈ। ਹਲੋ ਜੀ, ਤੇ ਨਾਲ ਮਿਲੇਗਾ ਜੀ ਜੌਰਜੱਟ ਦਾ ਹੀ ਦੁਪੱਟਾ। ਹਲੋ, ਠੀਕ ਹੈ, ਜੌਰਜੱਟ ਦਾ ਦੁਪੱਟਾ ਮਿਲੇਗਾ, ਦੁਪੱਟੇ ਦੇ ਦੋ ਸਾਈਡ ਤੁਹਾਨੂੰ ਵਰਕ ਮਿਲੇਗਾ। ਓਕੇ, ਹਲੋ, ਬਹੁਤ ਸੋਹਣਾ ਦੁਪੱਟਾ ਵਾ। ਇਹਦੇ ਨਾਲ ਤੁਹਾਨੂੰ ਮਿਲੇਗੀ ਇਸ ਤਰ੍ਹਾਂ ਦੀ ਫਰੋਜ਼ੀ ਕਲਰ ਦੀ ਬਾਟਮ, ਠੀਕ ਹੈ, ਵਿੱਚ ਵਾਲੇ ਕਲਰ ਦੇ ਨਾਲ ਤੁਹਾਨੂੰ ਮੈਚਿੰਗ ਮਿਲੇਗੀ। ਹੈਲੋ ਜੀ, ਫਰੋਜ਼ੀ, ਠੀਕ ਹੈ ਜੀ। ਹੈਲੋ, ਓਕੇ, ਸਿਰਫ ਤੇ ਸਿਰਫ ਸਾਢੇ ਅੱਠ ਸੌ ਪ੍ਰਾਈਸ ਰਹੇਗਾ। ਬਹੁਤ ਸੋਹਣਾ ਸੂਟ ਹੈ, ਦੇਰ ਨਹੀਂ ਕਰਨੀ, ਫਟਾਫਟ ਲੈ ਲੈਣਾ ਹੈ। ਹੈਲੋ ਜੀ, ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ। ਹੈਲੋ, ਪਿੰਕ ਕਲਰ। ਹੈਲੋ, ਕਮਾਲ ਦੇ ਸੂਟ ਨੇ, ਬਹੁਤ ਸੋਹਣੇ, ਹਲਕੇ ਫੁਲਕੇ, ਕੁੜੀਆਂ ਵਾਸਤੇ ਤੇ ਬਹੁਤ ਹੀ ਸੋਹਣੇ ਲੱਗਣਗੇ ਤੇ ਬਾਕੀ ਜਿਹਨੂੰ ਵੀ ਪਸੰਦ ਆ, ਮੈਨੂੰ ਬਹੁਤ ਪਸੰਦ ਆਏ ਸੀਗੇ ਤੇ ਬਹੁਤ ਹੀ ਸੋਹਣੇ ਸੂਟ ਆ। ਲਾਈਨਿੰਗ ਤੇ ਲੱਗੇਗੀ ਲੱਗੇਗੀ, ਜੌਰਜੱਟ ਦਾ ਬੇਸ ਆ ਤੇ ਪਰ ਬਹੁਤ ਸੋਹਣਾ ਜਿਹਾ ਬੇਸ ਆ ਤੇ ਸਭ ਤੋਂ ਸੋਹਣੀ ਗੱਲ ਕਿ ਤੇ ਰੇਟ ਬਹੁਤ ਸੋਹਣੇ ਆ, ਸਿਰਫ ਤੇ ਸਿਰਫ ਸਾਢੇ ਅੱਠ ਸੌ। ਪਿੰਕ ਕਲਰ ਦੀ ਬਾਟਮ ਆਏਗੀ ਰਿਓਨ ਦੀ ਨਾਲ। ਫਿਰ ਆ ਗਿਆ ਜੀ ਗਾਜਰੀ ਕਲਰ। ਹੈਲੋ ਜੀ, ਲਓ, ਸਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਵੀ ਤੁਹਾਨੂੰ ਪਸੰਦ ਆ ਉਹ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਨਫਰਮ ਕਰਾ ਸਕਦੇ ਜੀ। ਲਓ ਜੀ, ਤੀਸਰਾ ਕਲਰ ਆ ਗਿਆ ਗਾਜਰੀ। ਗਾਜਰੀ ਦੇ ਨਾਲ ਨੇਵੀ ਬਲੂ ਦੀ ਸਾਰਿਆਂ ਦੇ ਨਾਲ ਕੰਟਰਾਸਟ ਆ, ਬਾਟਮ ਦੀ ਨਹੀਂ, ਮਤਲਬ ਪ੍ਰਿੰਟ ਦੀ। ਫਿਰ ਆ ਗਿਆ ਜੀ ਆਪਣੇ ਕੋਲ, ਹੈਲੋ, ਪੈਰਟ ਗ੍ਰੀਨ ਕਲਰ, ਸਭ ਤੋਂ ਸੋਹਣਾ ਇਹ ਵਾਲਾ ਕਲਰ ਆ, ਠੀਕ ਹੈ, ਬਹੁਤ ਗ੍ਰੇਸ ਹੈ ਕਲਰ ਦੀ। ਲਓ ਜੀ, ਤੇ ਨੈਕਸਟ ਆ ਗਿਆ ਆਪਣੇ ਕੋਲ ਯੈਲੋ ਕਲਰ, ਠੀਕ ਹੈ। ਹਲੋ, ਇਹਦੇ ਨਾਲ ਗ੍ਰੀਨ ਦੀ ਕੰਟਰਾਸਟ ਆ, tie and dye. Okay, hello, bottom rayon ਦੀ ਮਿਲੇਗੀ ਤੇ ਦੁਪੱਟਾ ਜੌਰਜੱਟ ਦਾ ਮਿਲੇਗਾ ਸੇਮ। ਸਾਢੇ ਅੱਠ ਸੌ ਪ੍ਰਾਈਸ ਦਾ ਸੂਟ ਆ। ਇਹਦੇ ਵਿੱਚ ਆਪਣੇ ਕੋਲ ਨਾ ਦੋ ਸੈੱਟ ਆ, ਇੱਕ ਦੇ ਵਿੱਚ ਫਲਾਵਰ ਆਣਗੇ ਇਹ ਵਾਲੇ, ਠੀਕ ਹੈ, ਬਸ ਫਲਾਵਰ ਦਾ ਫਰਕ ਆ, ਇੱਕ ਦੇ ਵਿੱਚ ਉਹ ਆਣਗੇ, ਇੱਕ ਦੇ ਵਿੱਚ ਇਹ, ਬਾਕੀ ਅਦਰਵਾਈਜ਼ ਕੋਈ ਨਹੀਂ ਹੈਗਾ, ਸੇਮ ਕੱਪੜਾ, ਸੇਮ ਸਾਰਾ ਕੁਝ ਆ। ਹਲੋ ਜੀ, ਠੀਕ ਹੈ, ਸਿਰਫ ਫਲਾਵਰ ਦਾ ਫਰਕ ਹੈ, ਇਸ ਕਰਕੇ ਤੁਸੀਂ ਦੋ ਪੀਸ ਵੀ ਲੈਣਾ ਚਾਹੋ, ਦੋ ਪੀਸ ਵੀ ਮਿਲ ਜਾਣਗੇ ਇੱਕੋ ਜਿਹੇ, ਠੀਕ ਹੈ। ਇੱਕ ਇਹ ਵਾਲਾ ਲੈ ਲੈਣਾ, ਇੱਕ ਉਹ ਵਾਲਾ ਲੈ ਲੈਣਾ। ਹਲੋ ਜੀ, ਪ੍ਰਾਈਸ ਸਾਢੇ ਅੱਠ ਸੌ ਲੱਗੇਗਾ। ਉਹ ਕਲਰ ਤੇ ਦਿਖਾਇਆ ਨਹੀਂ, ਬਲੈਕ। ਹਲੋ ਜੀ, ਇੱਕ ਕਲਰ ਆਏਗਾ ਬਲੈਕ, ਠੀਕ ਹੈ।
ਲਓ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਆ ਗਿਆ ਦੁਪੱਟਾ, ਇਹ ਆ ਗਈ ਬਾਟਮ। ਬਹੁਤ ਪਿਆਰੀ ਜੀ ਕੰਟਰਾਸਟ ਆ, ਬਹੁਤ ਹੀ ਸੋਹਣਾ ਹਲਕਾ ਫੁਲਕਾ ਜਿਹਾ ਮੇਲਾ ਲੁੱਟਣ ਵਾਲਾ ਸੂਟ ਆ, ਤੋਹਫੇ ਜਿਨ੍ਹਾਂ ਨੂੰ ਕਹਿ ਦਿੰਦੇ ਨਾ, ਉਹ ਚੀਜ਼ ਆ। ਹੈਲੋ ਜੀ, ਓਕੇ। ਨੈਕਸਟ ਆ ਗਿਆ ਆਪਣੇ ਕੋਲ ਮਸਲੀਨ ਦੇ ਉੱਪਰ, ਸਾਢੇ ਅੱਠ ਸੌ ਰੇਂਜ ਦਾ ਸੂਟ ਹੋਏਗਾ। ਹੈਲੋ ਜੀ, ਬਹੁਤ ਹੀ ਸੋਹਣਾ ਸੂਟ ਆ। ਇਹਦੇ ਉੱਪਰ ਤੁਹਾਨੂੰ ਸਾਰਾ ਨਾ ਪੈਨਲ ਸਾਈਡ ਵਰਕ ਮਿਲੇਗਾ, ਗਲੇ ਦੇ ਉੱਪਰ ਵਰਕ ਮਿਲੇਗਾ। ਹੈਲੋ ਜੀ, ਇਸ ਤਰ੍ਹਾਂ, ਠੀਕ ਹੈ। ਵਿਦ ਤੁਹਾਨੂੰ ਮਿਲੂਗਾ ਜੀ ਬਾਵਾਂ ਦੇ ਉੱਤੇ ਵਰਕ, ਪੌਂਚੇ ਦੇ ਉੱਪਰ ਵਰਕ ਮਿਲੂਗਾ ਗੋਲਡਨ ਕਲਰ ਦਾ, ਠੀਕ ਹੈ। ਬਾਵਾਂ ਦੇ ਉੱਤੇ, ਪੌਂਚੇ ਦੇ ਉੱਪਰ ਲਾਈਟ ਲਵੈਂਡਰ ਕਲਰ ਦਾ ਸੂਟ ਆ, ਨਾਲ ਮਸਲੀਨ ਦਾ ਦੁਪੱਟਾ ਆਊਗਾ। ਹੈਲੋ ਜੀ, ਠੀਕ ਹੈ, ਨਾਲ ਮਸਲੀਨ ਦਾ ਦੁਪੱਟਾ ਆਊਗਾ ਤੇ ਨਾਲ ਲੱਗੀ ਹੋਈ ਹੈ ਲੈਸ ਗੋਲਡਨ। ਲਓ ਜੀ, ਬਹੁਤ ਸੋਹਣਾ ਸੂਟ ਆ, ਸਿਰਫ ਤੇ ਸਿਰਫ ਸਾਢੇ ਅੱਠ ਸੌ। ਅੱਜ ਵਾਲੇ ਸੂਟ ਸਾਰੇ ਸਾਢੇ ਅੱਠ ਸੌ ਚ ਹੀ ਹੋਣਗੇ। ਲਓ ਜੀ, ਨੈਕਸਟ ਆ ਗਿਆ ਚਿੱਤਰਾ ਦੇ ਉੱਪਰ। ਚਿੱਤਰਾ ਇੱਕ ਤਰ੍ਹਾਂ ਦਾ ਫੈਬਰਿਕ ਆ, ਉਹਨੂੰ ਕਹਿੰਦੇ ਆ, ਤੇ ਵੈਸੇ ਸ਼ਿਮਰ ਟਾਈਪ ਹੁੰਦਾ। ਹਲੋ ਜੀ, ਵੀ ਨੈਕ ਬਣਿਆ ਹੋਇਆ, ਕੱਪੜਾ ਕਿਤੇ ਨਹੀਂ ਜਾਣ ਵਾਲਾ, ਜਿੱਦਾਂ ਮਰਜ਼ੀ ਧੋ, ਰਫ ਟਫ ਯੂਜ਼ ਕਰੋ, ਇਹਨੂੰ ਕੁਛ ਨਹੀਂ ਹੋਣਾ। ਹਲੋ ਜੀ, ਪੌਂਚੇ ਬਾਹਾਂ ਤੇ ਵਰਕ ਮਿਲੂਗਾ, ਨਾਲ ਦੁਪੱਟਾ ਆਊਗਾ, ਠੀਕ ਹੈ। ਜਿੱਦਾਂ ਮਰਜ਼ੀ ਵਰਤੋ ਤੇ ਕੁਝ ਵੀ ਨਹੀਂ ਹੋਣਾ ਇਹਨੂੰ। ਮਸ਼ੀਨ 'ਚ ਧੋ ਲਓ, ਉਦਾਂ ਧੋ ਲਓ, ਧੁੱਪੇ ਪਾ ਲਓ, ਛਾਵੇਂ ਪਾ ਲਓ, ਕੁਛ ਨਹੀਂ ਹੋਣਾ। ਸਾਢੇ ਅੱਠ ਸੌ ਪ੍ਰਾਈਸ, ਠੀਕ ਹੈ। ਫਿਰ ਸੇਮ ਆਏਗਾ ਇਸੇ ਕੱਪੜੇ 'ਚ ਚਿੱਤਰਾ ਦੇ ਉੱਪਰ ਇਹ ਵਾਲਾ ਡਿਜ਼ਾਈਨ, ਠੀਕ ਹੈ। ਰਾਮਾ ਗ੍ਰੀਨ ਮੋਰਪੰਖੀਆ ਜਿਹਾ ਕਲਰ, ਨਾਲ ਦੁਪੱਟਾ ਆਏਗਾ ਇਸੇ ਤਰ੍ਹਾਂ ਦਾ। ਆ ਲਓ ਜੀ, ਠੀਕ ਹੈ, ਇਹ ਲਓ ਜੀ, ਓਕੇ। ਦੋ ਸਾਈਡ ਵੱਡੇ ਪੱਲਿਆਂ ਦੇ ਉੱਪਰ, ਵੱਡੇ ਜਿਹੜੇ ਹੁੰਦੇ ਸਿਰ ਤੇ ਆਉਂਦਾ, ਉੱਤੇ ਕਢਾਈ ਹੈ। ਸਾਢੇ ਅੱਠ ਸੌ ਪ੍ਰਾਈਸ ਰਹੇਗਾ। ਫਿਰ ਆ ਗਿਆ ਜੀ ਆਪਣੇ ਕੋਲ ਜਾਮ ਦੇ ਉੱਪਰ। ਹੈਲੋ ਜੀ, ਇਹ ਵੀ ਬਹੁਤ ਸੋਹਣਾ ਸੂਟ ਆ, ਪੈਨਲ ਸਾਈਡ ਵਰਕ ਆਏਗਾ, ਪਰਪਲ ਕਲਰ ਦਾ ਸੂਟ ਆ, ਗੋਲਡਨ ਵਰਕ ਉੱਪਰ ਤੁਹਾਨੂੰ ਸਾਰਾ ਮਿਲੂਗਾ। ਹੈਲੋ ਜੀ, ਤੇ ਨਾਲ ਮਿਲੂਗਾ ਹਲਕਾ ਫੁਲਕਾ ਜਿਹਾ ਦੁਪੱਟਾ, ਹਲਕਾ ਸ਼ਿਫੋਨ ਦਾ, ਨਾਜ਼ਮੀਨ ਦਾ ਦੁਪੱਟਾ ਹੁੰਦਾ ਨਾ ਜਿਹੜਾ, ਉਸ ਤਰ੍ਹਾਂ ਦਾ ਦੁਪੱਟਾ ਮਿਲੂਗਾ। ਹੈਲੋ ਜੀ, ਠੀਕ ਹੈ। ਇਹਨੂੰ ਲੈਸ ਲਗਾਓ, ਭਾਰਾ ਕਰੋ, ਜਿੱਦਾਂ ਮਰਜ਼ੀ ਕਰੋ। ਸਾਢੇ ਅੱਠ ਸੌ ਦਾ, ਬਿਲਕੁਲ ਤੇ ਬਿਲਕੁਲ ਸਾਢੇ ਅੱਠ ਸੌ ਦਾ ਸੂਟ ਹੈ। ਹੈਲੋ ਜੀ, ਫਿਰ ਇਹਦੇ ਵਿੱਚ ਇੱਕ ਕਲਰ ਆ ਗਿਆ ਇਹ ਵਾਲਾ ਮੋਰ ਪੰਖੀਆ ਕਲਰ, ਠੀਕ ਹੈ। ਹਲੋ ਜੀ, ਇਹ ਵੀ ਸਾਢੇ ਅੱਠ ਸੌ ਦਾ ਲੱਗੇਗਾ। ਅੱਜ ਵਾਲੀ ਵੀਡੀਓ ਦੇ ਸਾਰੇ ਸੂਟ ਸਾਢੇ ਅੱਠ ਸੌ ਦੇ ਹੋਣਗੇ। ਫਿਰ ਆ ਗਿਆ ਇੱਕ ਕਲਰ ਮਹਿੰਦੀ ਕਲਰ, ਇਹ ਵਾਲਾ, ਇਹ ਵੀ ਸੇਮ ਹੀ ਹੋਏਗਾ ਤੇ ਬਸ ਐਮਬ੍ਰੋਇਡਰੀ ਦਾ ਫਰਕ ਹੋਏਗਾ। ਪੰਜ ਮੀਟਰ ਕੱਟ ਆਏਗੀ। ਸੂਟ ਕਿਸੇ ਨੂੰ ਦੇਣਾ ਲੈਣਾ ਹੈ, ਆਪਣੇ ਵਾਸਤੇ ਲੈਣਾ ਹੈ, ਹਲਕਾ ਫੁਲਕਾ ਜਿਹਾ ਸੂਟ ਹੈ, ਬੜਾ ਸੋਹਣਾ। ਹਲੋ ਜੀ, ਨਾਜ਼ਮੀਨ ਦਾ ਦੁਪੱਟਾ ਆਏਗਾ ਨਾਲ ਤੇ ਬਹੁਤ ਹੀ ਸੋਹਣਾ ਜਿਹਾ, ਸਾਢੇ ਅੱਠ ਸੌ ਪ੍ਰਾਈਸ ਆਏਗਾ। ਇਹ ਸਾਡੇ ਅੱਜ ਦੇ ਸੂਟ ਸੀਗੇ, ਜਿਹੜੇ ਕਿ ਬਹੁਤ ਹੀ ਸੋਹਣੇ ਤੇ ਪਿਆਰੇ ਤੇ ਅਲੱਗ ਵੈਰਾਈਟੀ ਦੇ, ਜਿਹੜੇ ਕਿ ਆਪਾਂ ਹਮੇਸ਼ਾ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਆ, ਠੀਕ ਹੈ, ਤੇ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। Thank you, ਧੰਨਵਾਦ।